ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਦੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹੋਰ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਠੀਕ ਹੈ। ਤੇ ਜਿਹੜੇ ਭਰਾ ਆਪਾਂ ਨੂੰ ਪਿਆਰ ਕਰਦੇ ਨੇ, ਪਰ ਅੱਜ ਵਾਲੀ ਵੀਡੀਓ ਉਹਨਾਂ ਵਾਸਤੇ ਬਹੁਤ ਖਾਸ ਹੋਣ ਵਾਲੀ ਆ। ਤੇ ਜਿਹੜੇ ਲੱਗਦੇ ਨੇ, ਠੀਕ ਹੈ, ਉਹ ਆਪਾਂ ਧੂਆਂ ਮਾਰਨ ਲਾਉਣੇ ਮੇਰਾ ਵੀਰੇ। ਚੈੱਕ ਕਰੋ ਜੀ ਵੱਡੀਆਂ ਕਬੂਤਰੀਆਂ, ਬਲੱਡ ਲਾਈਨ ਤਕਰੀਬਨ ਬੱਚੇ ਬੱਚੇ ਨੂੰ ਪਤਾ ਕਿਹੜੀ ਆ। ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਸੱਜਣੋ ਵੱਡੀਆਂ ਕਬੂਤਰੀਆਂ, ਕਾਲਸਰੀਆਂ, ਚਿੱਟੀਆਂ ਅੱਖਾਂ। ਦੇਖੋ ਸੱਜਣੋ, ਇਹੋ ਜਿਹੇ ਕਬੂਤਰ ਕੱਢਦਾ ਕੋਈ ਦੱਸੋ? ਆਪਣੀ ਉਹ ਆਦਤ ਹੈ ਨਹੀਂ ਵੀਰੇ, ਆਪਾਂ ਇਹੋ ਜਿਹੇ ਜਾਨਵਰ ਵਿਖਾ ਕੇ ਆਪਦੇ ਤੋਂ ਨੀਵੇਂ ਜਾਂ ਉੱਚੇ ਬੰਦੇ ਨੂੰ ਮਾੜਾ ਚੰਗਾ ਬੋਲੀਏ, ਆਪਣੀ ਆਦਤ ਹੈ ਨਹੀਂ, ਠੀਕ ਹੈ। ਬਾਕੀ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ ਨਾ, ਉਹ ਵੀਰ ਸਾਡੀ ਵੀਡੀਓ ਵੇਖ ਕੇ ਮੇਰਾ ਭਰਾ ਪੂਰਾ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਆ। ਤੇ ਜਿਹੜੇ ਬੰਦੇ ਵਿੱਚੋਂ ਕੁਛ ਹੈਗੇ ਆ, ਲੱਗਦੇ ਆ, ਉਹ ਫਿਰ ਤੁਹਾਨੂੰ ਪਤਾ ਜੀ, ਜਿਵੇਂ ਇੰਜਣ ਨਹੀਂ ਧੂੰਆਂ ਮਾਰਦਾ, ਉਵੇਂ ਧੂੰਆਂ ਮਾਰਦੇ ਫਿਰ ਵੀਡੀਓ ਵੇਖ ਕੇ ਆਪਣੀ, ਠੀਕ ਹੈ। ਬਾਕੀ ਚੈੱਕ ਕਰੋ ਮੇਰਾ ਭਰਾ ਆਪਣੀਆਂ ਵੱਡੀਆਂ ਕਬੂਤਰੀਆਂ ਸੱਜਣੋ, ਕਬੂਤਰੀਆਂ ਨਹੀਂ, ਅੱਗ ਦੀਆਂ ਲਾਟਾਂ ਨੇ ਲਾਟਾਂ। ਚੈੱਕ ਕਰ ਲਓ ਇਹੋ ਜਿਹੀਆਂ ਕਬੂਤਰੀਆਂ ਸੱਜਣੋ, ਅੱਖਾਂ ਮੀਚ ਕੇ ਬੱਚੇ ਉੱਡਣੇ ਇਹਨਾਂ ਕਬੂਤਰੀਆਂ ਦੇ, ਠੀਕ ਹੈ ਵੀਰੇ। ਫੁੱਲ ਬਟਾ ਫੁੱਲ ਜਿਹਨੂੰ ਕਹਿੰਦੇ ਨਾ ਗਰੰਟੀ ਵੀਰੇ, ਫੁੱਲ ਗਰੰਟੀ ਵਾਲੀਆਂ ਆਪਣੀਆਂ ਵੱਡੀਆਂ ਕਬੂਤਰੀਆਂ ਚੈੱਕ ਕਰ ਲਓ ਯਾਰ। ਜਿਹੜਾ ਬੰਦਾ ਪਰਖੀ ਹੋਏਗਾ ਨਾ, ਉਹਨੇ ਅੱਧੀ ਵੀਡੀਓ ਵੇਖ ਕੇ ਨਾਲ ਹੀ ਆਪਾਂ ਨੂੰ ਫੋਨ ਖੜਕਾ ਦੇਣਾ, ਆਕਾਸ਼ ਵੀਰ ਕਬੂਤਰੀਆਂ ਰੱਖ ਲਈ ਕਿਤੇ ਗਾਂਹ ਨਾ ਚੁਕਾ ਦੀਂ, ਠੀਕ ਹੈ। ਪਰ ਵੀਰੇ ਆਪਾਂ ਨੂੰ ਤਾਂ ਤੁਹਾਨੂੰ ਪਤਾ ਹੀ ਆ, ਜਿਹੜੇ ਕਿਸੇ ਭਰਾ ਨੇ ਪਹਿਲਾਂ ਉਹ ਫੋਨ ਲਾ ਕੇ ਮਾਦੀਆਂ ਬੁੱਕ ਕਰਾਤੀਆਂ, ਘਰ ਉਹਦੇ ਬਹਿ ਜਾ ਬਹਿ ਜਾ ਹੋ ਜਾਣੀ ਆ, ਠੀਕ ਹੈ ਜੀ। ਨਸਲ ਪੂਰੀ ਬਣ ਜੇਗੀ। ਬਾਕੀ ਜਿੱਤ ਹਾਰ ਦੀ ਵੀਰੇ ਮੇਰੀ ਕੋਈ ਗਾਰੰਟੀ ਨਹੀਂ। ਮਿਹਨਤ ਕਰੋਗੇ, ਉਡਾਲੋਗੇ, ਨਹੀਂ ਤਾਂ ਤੁਹਾਡੇ ਤੋਂ ਇਹੋ ਜਿਹੇ ਕਬੂਤਰ ਵੀ ਨਹੀਂ ਉੱਡਣੇ, ਨਹੀਂ ਉੱਡਣੇ ਬਾਈ ਜੀ, ਜੇ ਤੁਸੀਂ ਮਿਹਨਤ ਇਹਨਾਂ ਦੇ ਉੱਪਰ ਨਹੀਂ ਕਰੋਗੇ। ਚੈੱਕ ਕਰ ਲਓ ਵੀਰੇ ਵੱਡੀਆਂ ਕਬੂਤਰੀਆਂ, ਪ੍ਰਾਈਜ਼ ਇਹਨਾਂ ਦਾ ਕਨਫਰਮ ਤੁਹਾਨੂੰ ਕਰ ਦੇਣਾ, 3000 ਰੇਟ ਆ, ਠੀਕ ਆ ਜੀ। ਵੱਡੀਆਂ ਕਬੂਤਰੀਆਂ ਮੇਰਾ ਭਰਾ, ਆਂਡੇ ਬੱਚਿਆਂ ਦੀ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ ਮੇਰਾ ਵੀਰ, ਠੀਕ ਆ ਜੀ। ਤੁਹਾਡੇ ਸਾਹਮਣੇ ਆ ਜੀ ਬਿਲਕੁਲ ਹੂ ਬਹੂ ਇੱਕੋ ਜਿਹੀਆਂ ਸੱਜਣੋ ਵੱਡੀਆਂ ਕਬੂਤਰੀਆਂ। ਦੇਖੋ ਕੌਣ ਕੱਢਦਾ ਯਾਰ ਇਹੋ ਜਿਹੀਆਂ ਚੀਜ਼ਾਂ। ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਮੇਰਾ ਭਰਾ ਸਪੋਰਟ ਕਰਨੀ ਆ। ਭਰਾ ਤੁਹਾਡਾ ਇੱਕ ਤੋਂ ਇੱਕ ਖਰੇ ਜਾਨਵਰ ਟੌਪ ਬਲੱਡ ਲਾਈਨ ਦੇ ਵਿੱਚੋਂ ਡੇਲੀ ਦੇ ਡੇਲੀ ਬੇਸ ਉੱਤੇ ਮੇਰਾ ਭਰਾ ਤੁਹਾਡੇ ਲਈ ਪੇਸ਼ ਕਰਿਆ ਕਰੇਗਾ, ਠੀਕ ਹੈ। ਬਾਕੀ ਚੈੱਕ ਕਰ ਲਓ ਮੇਰਾ ਵੀਰ ਤੁਸੀਂ ਆਪਣੀਆਂ ਮਾਦੀਆਂ ਨੂੰ, ਫੁੱਲ ਐਕਟਿਵ ਕਬੂਤਰੀਆਂ ਨੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ ਸੱਜਣੋ। ਪਿੰਜਰੇ ਵਿੱਚ ਪਤਾ ਲੱਗਦਾ ਹਾਂ ਵੀ ਕੋਈ ਸੱਪ ਤੜੇ ਹੋਏ ਆ, ਠੀਕ ਹੈ। ਤੇ ਮੇਰਾ ਭਰਾ ਜਾਂਦੇ ਜਾਂਦੇ ਵੀਡੀਓ ਥੱਲੇ ਆਪਣਾ ਪਿਆਰਾ ਜਿਹਾ ਕਮੈਂਟ, ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰ ਦਿਓ ਵੀਰੇ, ਤਾਂ ਜੋ ਜਿਹੜੇ ਬੰਦੇ ਨੂੰ ਚੰਗੇ ਕਬੂਤਰਾਂ ਦੀ ਰਿਕੁਆਇਰਮੈਂਟ ਹੋ ਸਕੇ, ਅਗਲੇ ਦਾ ਮਸਲਾ ਵੀ ਹੱਲ ਹੋ ਜੇ ਤੇ ਸਾਡਾ ਮਸਲਾ ਵੀ ਹੱਲ ਹੋ ਜੇ। ਆਪਣੀ ਉਹ ਆਦਤ ਹੈ ਨਹੀਂ ਮੈਂ ਤੁਹਾਨੂੰ ਕਹੀ ਜਾਵਾਂ ਵੀਰੇ ਇਹਦੇ ਵਿੱਚ ਸਾਡਾ ਕੋਈ ਫਾਇਦਾ ਨਹੀਂ ਜਾਂ ਮੈਂ ਸਮਾਜ ਸੇਵਾ ਕਰਦਾ, ਨਹੀਂ ਵੀਰੇ, ਅੱਜ ਕੱਲ੍ਹ ਸਮਾਜ ਸੇਵਾ ਦਾ ਤਾਂ ਨਾਮ ਹੀ ਆ ਮੇਰਾ ਭਰਾ। ਹਰ ਬੰਦਾ ਆਪਦਾ ਮਾਰਜਨ ਲੈਂਦਾ ਆ ਜੀ, ਚਾਹੇ ਉਹ ਕੋਈ ਕੰਮ ਹੋਵੇ।
ਠੀਕ ਹੈ ਜੀ, ਜੋ ਚੀਜ਼ ਰਿਐਲਿਟੀ ਆਪਾਂ ਤੁਹਾਨੂੰ ਉਹੀ ਦੱਸੀ ਦੀ ਆ, ਮੰਨਣਾ ਨਾ ਮੰਨਣਾ ਤੁਹਾਡੇ ਹੱਥ ਵੱਸ ਆ ਜੀ। ਪਿਓਰ ਬਲੱਡ ਲਾਈਨ ਦੇ ਵਿੱਚੋਂ ਬਾਬੇ ਪੰਨੂ ਵਾਲੇ ਕਬੂਤਰਾਂ ਵਿੱਚੋਂ ਵੱਡੀਆਂ ਕਬੂਤਰੀਆਂ ਨੇ ਜੀ। ਬਾਕੀ ਆਪਾਂ ਕਿਸੇ ਅੱਗੇ ਕੋਈ ਸਫਾਈ ਪੇਸ਼ ਨਹੀਂ ਕਰਨੀ ਮੇਰਾ ਭਰਾ, ਨਾ ਹੀ ਸਾਨੂੰ ਆਦਤ ਆ ਜੀ। ਠੀਕ ਆ, ਜਿਹੜੇ ਕਿਸੇ ਭਰਾ ਨੂੰ ਵਿਸ਼ਵਾਸ ਹੈਗਾ, ਹੇਠਾਂ ਦਿੱਤੇ ਨੰਬਰ ਤੇ ਮੇਰਾ ਵੀਰ ਕੰਟੈਕਟ ਕਰਕੇ ਮਾਦੀਆਂ ਉਹ ਮੰਗਵਾ ਸਕਦੇ ਨੇ। ਜਿਨ੍ਹਾਂ ਨੂੰ ਨਹੀਂ ਵਿਸ਼ਵਾਸ ਮੇਰਾ ਭਰਾ, ਤਾਂ ਵੀਰੇ ਬਥੇਰੀ ਦੁਨੀਆ ਵੇਚੀ ਜਾਂਦੀ ਆ, ਮਹਿੰਗੇ ਤੋਂ ਮਹਿੰਗੇ ਉਹਨਾਂ ਤੋਂ ਲੈ ਸਕਦੇ ਨੇ। ਠੀਕ ਆ, ਆਪਾਂ ਨੂੰ ਉਹਦੇ ਵਿੱਚ ਕੋਈ ਚੱਕਰ ਨਹੀਂ ਮੇਰਾ ਵੀਰ। ਠੀਕ ਆ ਵੀਰੇ, ਜਿਹੜੇ ਬੰਦੇ ਨੇ ਸਾਂਭ ਕੀਤੀ ਆ ਉਹ ਅਗਲੇ ਦੀ ਇੱਛਾ ਮੇਰਾ ਵੀਰ, ਅਗਲਾ ਜਿੰਨੇ ਮਰਜ਼ੀ ਪੈਸੇ ਮੰਗੇ ਵੀਰੇ, ਚਾਹੇ ਅਗਲਾ ਕਿਸੇ ਨੂੰ ਫ੍ਰੀ ਦੇ ਦੇ, ਆਪਾਂ ਉਸ ਚੀਜ਼ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦੇ ਵੀਰੇ, ਕਿਉਂਕਿ ਉਹ ਚੀਜ਼ ਅਗਲੇ ਦੀ ਆ ਜੀ। ਅਗਲੇ ਨੂੰ ਪਤਾ ਅਗਲੇ ਨੇ ਕਿਵੇਂ ਬਣਾਈ ਆ, ਕਿਵੇਂ ਸਾਂਭ ਕੇ ਰੱਖੀ ਆ ਤੇ ਕੀ ਰੇਟ ਦੇ ਵਿੱਚ ਅਗਲੇ ਨੇ ਉਹ ਚੀਜ਼ ਦੇਵੇਗਾ। ਠੀਕ ਆ, ਉਸ ਚੀਜ਼ ਦੇ ਵਿੱਚ ਆਪਾਂ ਕੋਈ ਇੰਟਰਫੇਅਰ ਨਹੀਂ ਕਰ ਸਕਦੇ, ਨਾ ਹੀ ਆਪਣਾ ਹੱਕ ਬਣਦਾ ਮੇਰਾ ਵੀਰ। ਠੀਕ ਆ, ਹਰ ਬੰਦਾ ਵੀਰੇ ਆਪਦਾ ਕੰਮ ਆ, ਆਪਦੇ ਕੰਮ ਉੱਤੇ ਧਿਆਨ ਦਿਓ। ਠੀਕ ਆ ਜੀ, ਕਿਸੇ ਦੇ ਕੰਮ ਨੂੰ ਵੇਖ ਮੇਰਾ ਭਰਾ ਜੈਲਸ ਫੀਲ ਕਰਨ ਦੇ ਨਾਲੋਂ ਤੁਸੀਂ ਆਪਣੇ ਕੰਮ ਦੇ ਉੱਤੇ ਮੇਰਾ ਭਰਾ ਧਿਆਨ ਦਿਓ, ਖੁਸ਼ ਰਹੋ। ਦੇਖੋ ਜੀ, ਰੱਬ ਤੁਹਾਡੇ ਕੰਮ ਦੇ ਵਿੱਚ ਯਾਨੀ ਕਿ ਬਰਕਤਾਂ ਪਾਵੇਗਾ। ਜੇ ਤੁਸੀਂ ਕਿਸੇ ਵੱਲ ਵੇਖ ਕੇ ਮੇਰਾ ਭਰਾ ਮੱਚੋਗੇ, ਲੱਗੋਗੇ, ਠੀਕ ਹੈ, ਬੰਦੇ ਦੀ ਸੱਜਣੋ ਬੋਲੀ ਦੱਸ ਦਿੰਦੀ ਬੋਲੀ। ਠੀਕ ਹੈ, ਜਿਹੜਾ ਬੰਦਾ ਕਹਿੰਦਾ ਮੈਂ ਨਹੀਂ ਮੱਚਦਾ, ਨਹੀਂ ਲੱਗਦਾ, ਬੰਦੇ ਦੀ ਬੋਲੀ ਤੇ ਸ਼ਬਦ ਹੀ ਬਿਆਨ ਕਰ ਦਿੰਦੇ ਨੇ ਵੀਰੇ ਕਿ ਬੰਦਾ ਲੱਗਦਾ ਆ ਜਾਂ ਨਹੀਂ ਲੱਗਦਾ। ਠੀਕ ਹੈ, ਕਿਉਂਕਿ ਵੀਰੇ ਅੱਜ ਬਥੇਰੀ ਦੁਨੀਆ ਮੇਰਾ ਵੀਰ ਸਮਝਦਾਰ ਬੈਠੀ ਆ, ਬਿਨਾਂ ਬੋਲੇ ਅਗਲਾ ਸਮਝ ਜਾਂਦਾ ਹਾਂ ਵੀ ਇਹ ਬੰਦਾ ਕਿਸੇ ਬੰਦੇ ਤੋਂ ਲੱਗਦਾ ਆ। ਠੀਕ ਹੈ, ਸੋ ਮੇਰਾ ਭਰਾ ਛੋਟੀ ਜ਼ਿੰਦਗੀ ਆ, ਵਧੀਆ ਆਪਦਾ ਖੁਸ਼ ਰਿਹਾ ਕਰੋ, ਜਾਨਵਰਾਂ ਦਾ ਆਪਦੇ ਪਰਿਵਾਰ ਦਾ ਖਿਆਲ ਰੱਖਿਆ ਕਰੋ ਯਾਰ। ਠੀਕ ਹੈ, ਕਿਸੇ ਨਾਲ ਜੈਲਸ ਫੀਲ ਨਾ ਕਰਿਆ ਕਰੋ ਵੀਰੇ। ਅੱਜ ਕੱਲ੍ਹ ਇੱਥੇ ਕਹੋ ਨਹੀਂ ਪਤਾ ਨਾ ਕਬੂਤਰਾਂ ਦਾ ਨਾ ਸੱਜਣੋ ਬੰਦਿਆਂ ਦਾ, ਇਹ ਨਹੀਂ ਪਤਾ ਹਾਂ ਵੀ ਬੰਦਾ ਸੁਬਾਹ ਹੈਗਾ, ਸ਼ਾਮ ਨੂੰ ਉਹਨੇ ਰੋਟੀ ਖਾਣੀ ਆ, ਬੈੱਡ ਤੋਂ ਉੱਠਣਾ ਜਾਂ ਨਹੀਂ ਉੱਠਣਾ ਮੇਰਾ ਵੀਰ। ਠੀਕ ਹੈ, ਤੇ ਮੇਰਾ ਭਰਾ ਖੁਸ਼ ਰਿਹਾ ਕਰੋ, ਕਿਸੇ ਨਾਲ ਲੜਾਈ ਝਗੜਾ ਨਾ ਕਰਿਆ ਕਰੋ ਯਾਰ। ਨਿੱਕਾ ਜਿਹਾ ਕਬੂਤਰ ਆ, ਕਬੂਤਰ ਪਿੱਛੇ ਮੇਰਾ ਵੀਰ ਕਦੇ ਕੋਈ ਬੰਦਾ ਕਿਸੇ ਨਾਲ ਨਾ ਵਿਗਾੜੇ। ਕਬੂਤਰ ਅੱਜ ਹੈਗਾ ਕੱਲ੍ਹ ਨਹੀਂ, ਪਰ ਬੰਦੇ ਨੇ ਸੱਜਣੋ ਬੰਦਿਆਂ ਦੇ ਨਾਲ ਵਰਤਣੀ ਹੁੰਦੀ ਆ। ਕਈ ਬੰਦੇ ਮੈਂ ਬਹੁਤ ਵੇਖਿਆ ਮੇਰਾ ਭਰਾ ਕਬੂਤਰਾਂ ਪਿੱਛੇ ਪਤਾ ਨਹੀਂ ਕਿੰਨੇ ਸਾਲਾਂ ਦੀ ਯਾਰੀ ਉਹਨਾਂ ਦੀ ਜਮਾਂ ਖਰਾਬ ਹੋ ਜਾਂਦੀ ਆ। ਨਾ ਮੇਰਾ ਵੀਰ ਐਂ ਨਾ ਕਰਿਆ ਕਰੋ ਯਾਰ। ਠੀਕ ਹੈ, ਕਬੂਤਰ ਸੱਜਣੋ ਅੱਜ ਹੈਗਾ ਕੱਲ੍ਹ ਹੈ ਨਹੀਂ। ਠੀਕ ਆ, ਪਰ ਬੰਦਾ ਇੱਕ ਯਾਰ ਦੋਸਤ ਇਹੋ ਜਿਹਾ ਰੱਬ ਨੇ ਬਣਾਇਆ ਜਰੀਆ, ਤੁਹਾਨੂੰ ਕਿਤੇ ਵੀ ਲੋੜ ਪੈ ਜੇ ਯਾਰ ਬੰਦਾ ਤੁਹਾਡੇ ਨਾਲ ਖੜ੍ਹੇਗਾ। ਉਸ ਥਾਂ 'ਤੇ ਮੇਰਾ ਵੀਰ ਆਹ ਕਬੂਤਰ ਨਹੀਂ ਖੜ੍ਹਨੇ ਜਿੱਥੇ ਤੁਹਾਡਾ ਯਾਰ ਦੋਸਤ ਤੁਹਾਡਾ ਭਾਈਚਾਰਾ ਖੜ੍ਹ ਜਾਏਗਾ। ਠੀਕ ਹੈ, ਸੋ ਮੇਰਾ ਭਰਾ ਕਬੂਤਰਾਂ ਕਰਕੇ ਨਾ ਵਿਗਾੜਿਆ ਕਰੋ ਯਾਰ। ਤੇ ਆਓ ਦਰਸ਼ਕੋ, ਹੁਣ ਮੈਂ ਤੁਹਾਨੂੰ ਆਪਣੀਆਂ ਮਾਦੀਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤਸੱਲੀ ਬਖਸ਼ ਸ਼ੌਂਕ ਕਰਾਉਣਾ। ਤੁਸੀਂ ਵੀਡੀਓ ਆਪਣੀ ਵਿੱਚ ਲਾਸਟ ਤੱਕ ਬਣੇ ਰਹੋ ਤੇ ਦੱਸਿਓ ਵੀ ਸੱਜਣੋ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਅੱਜ ਵਾਲੀਆਂ ਆਪਣੀਆਂ ਇਹ ਟੌਪ ਮਾਦੀਆਂ। ਤਾਂ ਹਾਂਜੀ ਦਰਸ਼ਕੋ, ਆਹ ਪਹਿਲਾਂ ਦੋਵੇਂ ਮਾਦੀਆਂ ਆਪਣਾ ਦਾ ਫਰੰਟ ਚੈੱਕ ਕਰ ਲਓ। ਦੇਖੋ ਜੀ ਕਿਉਂ ਬਣਦੀ ਕੋਈ ਗੱਲਬਾਤ ਕਿ ਨਹੀਂ ਮੇਰਾ ਵੀਰ, ਲਾਜ਼ਮੀ ਦੱਸ ਕੇ ਜਾਇਆ ਕਰੋ ਯਾਰ ਆਪਣੇ ਭਰਾ ਨੂੰ ਕਮੈਂਟ ਬਾਕਸ ਦੇ ਵਿੱਚ। ਠੀਕ ਹੈ, ਤੇ ਆਓ ਹੁਣ ਤੁਹਾਨੂੰ ਕਰਾਉਣੇ ਆਪਾਂ ਅੱਜ ਵਾਲੀਆਂ ਆਪਣੀਆਂ ਟੌਪ ਮਾਦੀਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਸ਼ੌਂਕ ਤੁਹਾਨੂੰ ਕਰਾਉਣਾ ਤਸੱਲੀ ਬਖਸ਼। ਠੀਕ ਹੈ ਮੇਰਾ ਵੀਰ।
ਉਹ ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਜੀ ਆਪਣੀ ਪਹਿਲੀ ਵੱਡੀ ਕਬੂਤਰੀ ਮੇਰਾ ਵੀਰ, ਠੀਕ ਆ ਜੀ। ਸ਼ਕਲ ਅਕਲ ਕੁਆਲਿਟੀ ਬਾਈ ਜੀ ਤੁਹਾਡੀ ਸਕਰੀਨ ਦੇ ਸਾਹਮਣੇ। ਮੈਂ ਕਹਿੰਦਾ ਇਹੋ ਜੀ, ਉਹ ਠਹਿਰ ਜਾ ਪੁੱਤ, ਠਹਿਰ ਜਾ, ਕੀ ਹੁੰਦਾ ਆ, ਕਰਾ ਲੈਣ ਦੇ ਸ਼ੌਂਕ, ਠੀਕ ਆ ਜੀ। ਸਾਰੇ ਸੱਜਣ ਤੈਨੂੰ ਵੇਖਣਾ ਚਾਹੁੰਦੇ ਆ ਤੇ ਤੂੰ ਟਿਕਦੀ ਨਹੀਂ। ਚੈੱਕ ਕਰ ਲਓ ਵੀਰੇ ਆਪਣੀ ਵੱਡੀ ਕਬੂਤਰੀ ਬਾਬੇ ਪੁੰਨੂ ਵਾਲੇ ਕਬੂਤਰਾਂ ਵਿੱਚੋਂ ਜੀ, ਕਾਲਸਰੀ ਪੂੰਝੇ ਵਿੱਚ ਕਾਲੇ ਫਰ, ਗਿੱਚ 'ਚ ਬਾਈ ਜੀ ਲਾਲ, ਯਾਨੀ ਕਿ ਕਾਲੀ ਗਾਨੀ। ਚੈੱਕ ਕਰ ਲਓ, ਜਮਾ ਚਿੱਟੀਆਂ ਅੱਖਾਂ, ਕਾਲਾ ਵੱਡਾ ਆ, ਕੋਈ ਚੁੱਟ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ ਜੀ। ਆਪਦੇ ਏਰੀਏ ਦੇ ਹਿਸਾਬ ਨਾਲ ਹਰ ਬੰਦੇ ਅੱਡੋ ਅੱਡੀ ਨਾਂ ਦਿੰਦੇ ਨੇ, ਬਟ ਬਾਈ ਜੀ ਜਿਹੜੀ ਬਰੀਡ ਹੈਗੀ ਬਾਬੇ ਪੁੰਨੂ ਵਾਲੇ ਕਬੂਤਰ ਹੀ ਵੱਜਣੇ ਆ। ਇਹ ਵੱਡੀਆਂ ਕਬੂਤਰੀਆਂ ਨੇ ਵੀਰੇ, ਦੋਨੇ ਸਗੀਆਂ ਭੈਣਾਂ। ਚੈੱਕ ਕਰੋ, ਦੇਖੋ ਜੀ, ਕਾਲਾ ਚੁੱਟ ਵਿੱਚ ਹਲਕੀ ਜਿਹੀ ਹਰੀ ਭਾ ਮਾਰਦਾ ਆ, ਠੀਕ ਹੈ। ਬਾਕੀ ਮੁਕੰਮਲ ਬਾਡੀ ਸਟਰਕਚਰ ਚੈੱਕ ਕਰ ਲਓ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਬਿਲਕੁਲ ਚਿੱਟੀਆਂ ਅੱਖਾਂ, ਕਾਲੀ ਨੋਕ, ਠੀਕ ਆ ਜੀ। ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਭਰਾ ਨੀਲੇ ਡੋਰਿਆਂ ਦੀ ਸੱਜਣੋ ਆਪਣੀ ਇਹ ਮੁਕੰਮਲ ਕਬੂਤਰੀ ਆ। ਬਾਈ ਜੀ ਚੀਜ਼ ਉਹ ਲਾਈ ਦੀ ਜਿਹਨੂੰ ਕਹਿੰਦੇ ਨਾ ਅਸਤਰ, ਉਹ ਚੀਜ਼ ਹੀ ਲਾਈ ਦੀ ਆਪਾਂ, ਠੀਕ ਹੈ। ਜਮਾ ਟੇਪਰ ਵਿੱਚ ਸਾਰਿਆ ਬਾਡੀ ਸਟਰਕਚਰ, ਵਜੂਦ ਬਿਲਕੁਲ ਪਤਲਾ ਜਾ ਵੀਰੇ, ਕੈਂਚੀ ਲੱਗੀਆਂ ਹੋਈਆਂ ਆਪਣੀਆਂ ਇਹ ਮਾਦੀਆਂ ਨੇ, ਠੀਕ ਹੈ। ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ ਹੀ ਆ ਜੀ ਜਾਨਵਰ ਆਪਣੇ ਪੂਛ ਕੀ ਰੱਖਦੇ ਨੇ। ਲਓ ਜੀ, ਬਿਲਕੁਲ ਬੰਦ ਪੂਛ, ਵਿੱਚੋਂ ਕਾਲੇ ਫਰ ਆ ਜੀ ਮਾਦੀ ਆਪਣੀ ਦੇ। ਜਿਹਨੂੰ ਕਹਿੰਦੇ ਆ ਨਾ ਬਾਈ ਜੀ ਫੁੱਲ ਟੌਪ, ਉਹ ਚੀਜ਼ ਆਪਾਂ ਲਾਈ ਦੀ ਹੈ। ਬਾਕੀ ਚਲੋ ਹਰ ਬੰਦੇ ਦੀ ਆਪਦੀ ਪਸੰਦ ਆ ਜੀ। ਆਹ ਸੱਜਣੋ ਮਾਦੀ ਆਪਣੀ ਦੇ ਪੈਰ ਬਿਲਕੁਲ ਲਾਲ ਸੁਰਖ ਪੈਰ, ਕਾਲੀ ਨੋਕ ਤੇ ਬਾਈ ਜੀ ਕਾਲੀਆਂ ਨੌਂਦਰਾਂ ਦੀ ਹੀ ਆਪਣੀ ਇਹ ਮਾਦੀ ਹੈ, ਠੀਕ ਆ ਮੇਰਾ ਵੀਰ। ਹੂ ਬਹੂ ਇੱਕੋ ਜਿਹੀਆਂ ਕਬੂਤਰੀਆਂ ਨੇ ਜੀ, ਇੱਕੋ ਝੋਲੀ ਦੀਆਂ ਮੇਰਾ ਵੀਰ, ਠੀਕ ਹੈ। ਚੈੱਕ ਕਰ ਸਕਦੇ ਹੋ ਤੁਸੀਂ। ਤੇ ਆਹ ਸੀਗੀ ਦਰਸ਼ਕੋ ਆਪਣੀ ਪਹਿਲੀ ਮਾਦੀ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਅਗਲੀ ਕਬੂਤਰੀ ਦਾ ਵੀ ਸ਼ੌਂਕ ਕਰਾਉਣਾ। ਬਸ ਤੁਸੀਂ ਵੀਡੀਓ ਵਿੱਚ ਲਾਸਟ ਤਾਈਂ ਬਣੇ ਰਹੋ ਤੇ ਮੇਰਾ ਭਰਾ ਕਮੈਂਟ ਕਰਕੇ ਲਾਜ਼ਮੀ ਜਾਇਆ ਕਰੋ, ਠੀਕ ਹੈ ਜੀ। ਤੁਹਾਡੇ ਲਈ ਮੇਰਾ ਭਰਾ ਆਪਾਂ ਧੁੱਪੇ ਵੀਡੀਓ ਲਾਈ ਦੀ ਆ। ਮੈਂ ਕਿਹਾ ਨਹੀਂ ਯਾਰ, ਧੁੱਪ ਦੇ ਵਿੱਚ ਨਾ ਜਾਨਵਰ ਵਧੀਆ ਆਉਂਦਾ ਤੇ ਭਰਾਵਾਂ ਨੂੰ ਸ਼ੌਂਕ ਕਰਨ ਦੇ ਵਿੱਚ ਵੀ ਮੇਰਾ ਵੀਰ ਨਜ਼ਾਰਾ ਆਉਂਦਾ ਆ, ਠੀਕ ਹੈ। ਬਾਕੀ ਸਾਡੇ ਕੈਮਰੇਮੈਨ ਦਾ ਵੀ ਧੰਨਵਾਦ ਜਿਹੜਾ ਭਰਾ ਵੀਡੀਓ ਸ਼ੂਟ ਕਰਦਾ ਆ, ਠੀਕ ਹੈ, ਗਰਮੀ 'ਚ। ਤੇ ਆਓ ਹੁਣ ਮੈਂ ਤੁਹਾਨੂੰ ਕਬੂਤਰੀ ਵਿਖਾਉਣਾ ਜੀ, ਅਗਲੀ ਕਬੂਤਰੀ ਵਿਖਾਉਣਾ, ਠੀਕ ਹੈ। ਹਾਂਜੀ ਵੀ ਦਰਸ਼ਕੋ, ਆਹ ਆਪਣੀ ਅਗਲੀ ਵੱਡੀ ਕਬੂਤਰੀ ਮੇਰਾ ਵੀਰ, ਕਰੋ ਚੈੱਕ ਜੀ ਆਪਣੀ ਇਸ ਮਾਦੀ ਦੀ ਕੁਆਲਿਟੀ ਦੇਖੋ, ਕਿਉਂ ਹੈਗੀਆਂ ਇੱਕੋ ਜਿਹੀਆਂ ਕਿ ਨਹੀਂ ਮੇਰਾ ਭਰਾ? ਪੈਂਦਾ ਭੁਲੇਖਾ ਨਾ ਕਿ ਉਹੀ ਮਾਦੀ ਤੁਹਾਨੂੰ ਮੈਂ ਸ਼ੌਂਕ ਕਰਾਤੀ, ਪਰ ਨਹੀਂ ਵੀਰੇ, ਆਹ ਆਪਣੀ ਅਗਲੀ ਵੱਡੀ ਕਬੂਤਰੀ ਆ। ਕੱਦ ਕਾਠ ਤੁਸੀਂ ਮਾਦੀ ਆਪਣੀ ਦਾ ਚੈੱਕ ਕਰ ਲਓ, ਕਾਲਸਰੀ ਕਾਲੀ ਨੋਕ, ਠੀਕ ਹੈ ਜੀ। ਹਿੱਕ ਚੈੱਕ ਕਰੋ, ਦੇਖੋ ਜੀ, ਐਂ ਸੱਪ ਦੇ ਵਾਂਗੂ ਘੂਰਦੀਆਂ ਨੇ ਕਬੂਤਰੀਆਂ ਤੇ ਬਹੁਤ ਤੇਜ਼ ਆ ਜੀ। ਪਹਿਲਾਂ ਅੱਖ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ ਆਪਣੀ ਨੀਲੇ ਡੋਰਿਆਂ ਦੀ ਸੱਜਣੋ ਆਪਣੀ ਇਹ ਮਾਦੀ ਹੈ। ਦੇਖੋ ਅੱਖ ਦਾ ਨੂਰ ਚੈੱਕ ਕਰ ਲਓ ਮੇਰਾ ਵੀਰ, ਬਿਲਕੁਲ ਛੋਟਾ ਜਿਹਾ, ਠੀਕ ਹੈ। ਬਾਕੀ ਪੂੰਝੇ ਦੇ ਉੱਤੇ ਵੀ ਇਸ ਮਾਦੀ ਦੇ ਚੁੱਟ ਆ, ਬੰਦ ਪੂਛ ਰਾਦੀ। ਪਹਿਲਾਂ ਤੁਸੀਂ ਪੂਛ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਠੀਕ ਹੈ। ਤੇ ਆਹ ਬਾਈ ਜੀ, ਤੁਸੀਂ ਇਸ ਬੰਨੇ ਵੀ ਮੇਰਾ ਭਰਾ ਮਾਦੀ ਆਪਣੇ ਨੂੰ ਚੈੱਕ ਕਰ ਸਕਦੇ ਹੋ। ਲਓ ਜੀ, ਜਾਲ ਦੇ ਵੱਲ ਮੁੜ ਮੁੜ ਵੇਂਹਦੀ ਆ ਤੇ ਕਬੂਤਰੀਆਂ ਤੇਜ਼ ਬਹੁਤ ਆ ਯਾਰ, ਹੱਥ 'ਚ ਆ ਕੇ ਨਾ ਥੋੜਾ ਚੀੜਪਨ ਕਰਦੀਆਂ ਨੇ ਜ਼ਿਆਦਾ। ਬਿਲਕੁਲ ਟੇਪਰ ਦੇ ਵਿੱਚ ਸਿਰ, ਚਿੱਟੀਆਂ ਅੱਖਾਂ, ਕਾਲੀ ਨੋਕ। ਠਹਿਰ ਜਾ, ਠਹਿਰ ਜਾ। ਆ ਲਓ ਬਾਈ ਜੀ, ਆਹ ਮਾਦੀ ਆਪਣੀ ਦੀ ਪਹਿਲਾਂ ਤੁਸੀਂ ਅੱਖ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਯਾਰ, ਮੈਂ ਕਹਿੰਦਾ ਸੱਜਣੋ ਐਡੀਆਂ ਟੌਪ ਕਬੂਤਰੀਆਂ ਨੇ ਨਾ, ਬੱਚੇ ਇਹਨਾਂ ਕਬੂਤਰੀਆਂ ਦੇ ਜਿੰਨੇ ਮਰਜ਼ੀ ਉਡਾ ਲਿਓ। ਬਾਕੀ ਯਾਨੀ ਕਿ ਸਾਰੀ ਗੱਲ ਨਾ ਸੱਜਣੋ ਤਾ ਬੈਠੇ ਤੇ ਹੁੰਦੀ ਆ ਜੀ। ਜਿਹਦਾ ਜਿਹਦੇ ਨਾਲ ਤਾ ਬਹਿ ਗਿਆ ਬਾਈ ਜੀ, ਫਿਰ ਉੱਥੇ ਸ਼ਕਲਾਂ ਅਕਲਾਂ ਰੰਗ ਰੂਪ ਮੈਟਰ ਨਹੀਂ ਕਰਦੇ, ਫਿਰ ਤਾਂ ਬੱਚੇ ਪਟਾਕੇ ਹੀ ਪਾਉਂਦੇ ਆ ਜੇ ਸਾਰੀ ਗੱਲ ਤਾ ਤੇ ਆ ਜਾਵੇ। ਠੀਕ ਹੈ, ਕਬੂਤਰਬਾਜੀ ਵੀਰੇ ਇੱਥੇ ਆ ਕੇ ਮੁੱਕਦੀ ਆ। ਵੱਡੇ ਵੱਡੇ ਬੰਦੇ ਫੇਲ ਹੋ ਜਾਂਦੇ ਨੇ ਸੱਜਣੋ ਜੋੜੇ ਲਾਉਣ ਦੇ ਵਿੱਚ। ਕਈ ਵਾਰੀ ਤੁਸੀਂ ਪਰਖ ਕੇ ਵੇਖ ਲਿਓ, ਜਿਹੜੇ ਤੁਹਾਡੇ ਖੁੱਡਿਆਂ ਵਿੱਚ ਚੰਗੇ ਕਬੂਤਰ ਫਿਰਦੇ ਹੋਣ, ਜਿਹੜੇ ਜੋੜੇ ਆਪਣੇ ਆਪ ਮਿਲ ਜਾਣ, ਫਿਰ ਬੱਚੇ ਵੇਖਿਓ ਬੰਬ ਹੀ ਕੱਢਦੇ ਹੁੰਦੇ ਆ ਉਹ। ਠੀਕ ਹੈ ਨਾ, ਇਹ ਵੀਰੇ ਅਜਮਾਈ ਹੋਈ ਗੱਲ ਆ, ਯਾਨੀ ਕਿ ਪਰਚਾਈਆਂ ਹੋਈਆਂ ਗੱਲਾਂ ਨੇ। ਐਵੇਂ ਆਪਾਂ ਫੋਕਿਆਂ ਤੁਹਾਨੂੰ ਛੱਡ ਕੇ ਨਾ ਆਪਦਾ ਟਾਈਮ ਖਰਾਬ ਕਰੀਦਾ, ਨਾ ਆਪਾਂ ਲੋਕਾਂ ਦਾ। ਠੀਕ ਹੈ, ਬਾਕੀ ਚੈੱਕ ਕਰ ਲਓ ਆਪਣੀ ਮੁਕੰਮਲ ਮਾਦੀ ਇਹ। ਠੀਕ ਹੈ ਜੀ, ਠਹਿਰ ਜਾ, ਠਹਿਰ ਜਾ। ਦੇਖੋ ਜੀ, ਤੇਜ਼ਪਨ ਦੇਖੋ ਮੇਰਾ ਭਰਾ ਤੁਸੀਂ ਕਬੂਤਰਾਂ ਦੇ ਵਿੱਚ ਕਿੰਨਾ ਜ਼ਿਆਦਾ ਆ। ਦੇਖੋ, ਹੱਥ 'ਚ ਆ ਕੇ ਐਂ ਛਡਾਉਣ ਨੂੰ ਕਰਦੀਆਂ ਨੇ, ਦੇਖੋ। ਠੀਕ ਹੈ, ਸੇਮ ਬਾਈ ਜੀ ਆਪਣੀ ਪਹਿਲੀ ਮਾਦੀ ਦੇ ਵਾਂਗੂ। ਉਹ ਠਹਿਰ ਜਾ, ਠਹਿਰ ਜਾ। ਲਓ ਜੀ, ਚੈੱਕ ਕਰ ਲਓ, ਮਾਦੀ ਕਰਦੀ ਪਈ ਆ ਗੁੱਸਾ ਤੇ ਜਲਦੀ ਆਪਾਂ ਸ਼ੌਂਕ ਕਰਾ ਕੇ ਇਹਨੂੰ ਛੱਡਦੇ ਆ ਜੀ। ਦੇਖੋ, ਠੀਕ ਹੈ, ਗਾਲੀ ਦਾ ਵੀ ਮੇਰਾ ਭਰਾ ਸਾਰਾ ਕਾਲਾ, ਕਾਲਸਰੀ ਕਬੂਤਰੀ ਆ ਜੀ। ਤੇ ਇਹ ਵੀ ਬਾਈ ਜੀ ਆਪਣੀ ਕੈਂਚੀ ਲੱਗੀ ਹੋਈ ਆ, ਚੈੱਕ ਕਰ ਲਓ ਮੇਰਾ ਭਰਾ ਪੱਲੇ ਦੀ ਤੁਸੀਂ ਲੈਂਥ। ਠੀਕ ਹੈ, ਬਾਕੀ ਪੂਛ ਤੁਸੀਂ ਚੈੱਕ ਕਰ ਹੀ ਲਿੱਤੀ, ਬੈਠ ਵਾਲਾ ਥਾਂ ਚੈੱਕ ਕਰ ਲਓ। ਦੇਖੋ ਜੀ, ਬੈਠ ਵਾਲੀ ਥਾਂ ਤੇ ਲੱਪਾ ਚੈੱਕ ਕਰੋ ਮੇਰਾ ਭਰਾ, ਜੋ ਇਹਨਾਂ ਕਬੂਤਰਾਂ ਦੀ ਮੇਰਾ ਭਰਾ ਪਿਓਰਟੀ ਦੀ ਨਿਸ਼ਾਨੀ ਆ, ਕਾਲੀ ਨੋਕ, ਕਾਲੀਆਂ ਨੌਂਦਰਾਂ, ਬੰਦ ਜੋੜਾਂ ਦੀ ਵੀਰੇ ਆਪਣੀ ਇਹ ਕਬੂਤਰੀ ਆ। ਤੇ ਜਮਾਂ ਹਲਕੀ ਜਿਹੀ ਹੱਡੀ ਆ ਮੇਰਾ ਵੀਰ, ਬਿਲਕੁਲ ਮਾਮੂਲੀ ਜਿਹਾ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਠੀਕ ਹੈ, ਕਿਉਂਕਿ ਬੱਚੇ ਕੱਢੇ ਬਿਲਕੁਲ ਮਾਮੂਲੀ ਜੀ, ਇਹ ਨਹੀਂ ਕੋਈ ਵੱਧ, ਬਿਲਕੁਲ ਹਲਕੀ ਜੀ, ਇੰਨੀ ਕੁ ਤਾਂ ਆਮ ਹੀ ਹੁੰਦੀ ਆ। ਠੀਕ ਹੈ, ਤੇ ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਠਹਿਰ ਜਾ, ਠਹਿਰ ਜਾ। ਆਓ ਦਰਸ਼ਕੋ, ਹੁਣ ਮੈਂ ਤੁਹਾਨੂੰ ਦੋਵੇਂ ਮਾਦੀਆਂ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਬਾਕੀ ਤੁਸੀਂ ਪੂਛ ਦੀ ਕੁਆਲਿਟੀ ਮੇਰਾ ਭਰਾ ਦੁਬਾਰਾ ਤੋਂ ਚੈੱਕ ਕਰ ਲਓ ਜੀ। ਬੈਠ ਵਾਲੀ ਥਾਂ ਦੇ ਵੀ ਲੌਂਸ ਸੀਗਾ ਇਹਦੇ ਤੇ ਉੱਪਰ ਵੀ ਲੌਂਸ ਆ ਮੇਰਾ ਭਰਾ। ਠੀਕ ਹੈ, ਔਰ ਵਿੱਚ ਬਾਈ ਜੀ ਕਾਲੇ ਫਰ ਆ ਕਬੂਤਰੀ ਦੇ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਦੂਸਰੀ ਕਬੂਤਰੀ। ਤੇ ਆਓ ਵੀਰ, ਹੁਣ ਮੈਂ ਤੁਹਾਨੂੰ ਦੋਵੇਂ ਮਾਦੀਆਂ ਇਹ ਜਾਲ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਵਿਖਾਉਣਾ ਹੈ। ਲਓ ਜੀ, ਆਹ ਦੁਬਾਰਾ ਤੋਂ ਮੇਰਾ ਭਰਾ ਕਰਾਂ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਦੇਖੋ ਜੀ, ਐ ਵੱਟਿਆਂ ਵਾਂਗੂ ਬਿੱਠਾਂ ਮਾਰਦੀਆਂ ਨੇ ਤੁਹਾਡੇ ਸਾਹਮਣੇ। ਦੇਖੋ, ਪਤਾ ਲੱਗਦਾ ਬਾਈ ਜੀ ਕੋਈ ਚੀਜ਼ ਹੈਗੀ ਆ। ਠੀਕ ਹੈ ਜੀ, ਬਿਲਕੁਲ ਬਾਈ ਜੀ ਹੂ ਬਹੂ ਡਿੱਟੋ ਸਗੀਆਂ ਭੈਣਾਂ ਨੇ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਉੱਡੀਆਂ ਵੀ ਹੋਈਆਂ ਨੇ ਪਿਛਲੇ ਤੋਂ ਪਿਛਲੇ ਸਾਲ। ਕੋਈ ਮੇਰਾ ਵੀਰ ਉਡਾਉਣ ਦਾ ਇੱਛੁਕ ਹੋਵੇ, ਇਹਨਾਂ ਮਾਦੀਆਂ ਨੂੰ ਉਡਾ ਵੀ ਸਕਦਾ, ਜੋੜਿਆਂ 'ਚ ਪਾਉਣੀ ਤੁਸੀਂ ਜੋੜਿਆਂ ਦੇ ਵਿੱਚ ਪਾ ਸਕਦੇ ਹੋ। ਠੀਕ ਹੈ, ਤੇ ਬਾਕੀ ਤੁਹਾਨੂੰ ਪਤਾ ਹੀ ਆ ਜੀ, ਆਪਣੇ ਜਾਨਵਰਾਂ ਦੀ ਪਹੁੰਚ ਮੇਰਾ ਭਰਾ ਆਲ ਪੰਜਾਬ ਆ। ਇਦੂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਤੇ ਵੀਰੇ ਬੱਸ ਰਾਹੀਂ ਆਪਾਂ ਕਬੂਤਰ ਭੇਜੀਦੇ ਆ, ਉੱਥੋਂ ਦਾ ਜਿਹੜਾ ਕਿਰਾਇਆ ਹੁੰਦਾ ਸੱਜਣੋ ਉਹ ਅੱਡ ਕਿਰਾਇਆ ਹੁੰਦਾ ਆ, ਠੀਕ ਆ। ਲੋਕੇਸ਼ਨ ਦੇ ਅਕੋਰਡਿੰਗ ਹੁੰਦਾ ਮੇਰਾ ਵੀਰ, ਠੀਕ ਹੈ ਜੀ। ਤੇ ਸਹੀ ਸਲਾਮਤ ਤੁਹਾਡੇ ਸ਼ਹਿਰ ਦੇ ਵਿੱਚ ਜਾਨਵਰ ਪਹੁੰਚ ਦੀ ਜ਼ਿੰਮੇਵਾਰੀ ਮੇਰੀ ਹੁੰਦੀ ਹੈ ਜੀ, ਠੀਕ ਹੈ। ਤੇ ਪੇਮੈਂਟ ਬਾਈ ਜੀ ਆਪਣੀ ਐਡਵਾਂਸ ਹੁੰਦੀ ਹੈ। ਬਹੁਤ ਵੀਰ ਕਹਿੰਦੇ ਨੇ ਵੀਰੇ ਅਸੀਂ ਬੱਸ ਵਾਲੇ ਨੂੰ ਪੈਸੇ ਦੇ ਦਿਆਂਗੇ, ਨਹੀਂ ਵੀਰ, ਪੇਮੈਂਟ ਆਪਣੀ ਐਡਵਾਂਸ ਹੁੰਦੀ ਹੈ, ਫੇਰ ਹੀ ਆਪਾਂ ਜਾਨਵਰ ਡਿਲੀਵਰ ਕਰੀਦੇ ਨੇ, ਠੀਕ ਹੈ। ਚੈੱਕ ਕਰ ਸਕਦੇ ਹੋ, ਬੇਫਿਕਰ ਹੋ ਕੇ ਮੇਰਾ ਭਰਾ ਤੁਸੀਂ ਪੇਮੈਂਟ ਲਾਇਆ ਕਰੋ, ਤੁਹਾਡੇ ਸ਼ਹਿਰ ਦੇ ਵਿੱਚ ਜਾਨਵਰ ਆਉਣਗੇ ਹੀ ਆਉਣਗੇ। ਇਸ ਗੱਲ ਦਾ ਆਪਣਾ ਰਿਕਾਰਡ ਸੀ, ਹੈ ਤੇ ਬਾਈ ਜੀ ਰਹੇਗਾ ਜੇ ਰੱਬ ਨੇ ਚਾਹਿਆ, ਠੀਕ ਹੈ। ਬਾਕੀ ਆ ਚੈੱਕ ਕਰ ਸਕਦੇ ਹੋ, ਮਾਦੀਆਂ ਨਾ ਹੁਣ ਖੜਦੀਆਂ ਨਹੀਂ ਪਈਆਂ ਕਿਉਂਕਿ ਜਾਲ ਦੇ ਵਿੱਚ ਕਬੂਤਰ ਫਿਰਦੇ ਆ, ਉਧਰ ਜਾਣ ਨੂੰ ਕਰਦੀਆਂ ਨੇ, ਦਾਣੇ ਪਾਣੀ ਦਾ ਟਾਈਮ ਹੋਇਆ ਵਾ ਤਾਂ ਕਰਕੇ, ਠੀਕ ਹੈ। ਤੇ ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਦੇ ਵਧੀਆ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।